ਹਾਂਜੀ ਸੰਗਤ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੈਂ ਤੁਹਾਨੂੰ ਦੱਸਦਾ ਕਿ ਬਾਈ ਲੱਖਾ ਸਿੰਘ ਸਿਧਾਣਾ ਨੂੰ ਪੁਲਿਸ ਨੇ ਘੇਰਾ ਪਾ ਲਿਆ ਘਰ ਦੇ ਵਿੱਚ ਮਸਲਾ ਕਾਲੇ ਪਾਣੀ ਆਂਦਾ ਏਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਫਲਾਣੇ ਪਿੰਡ ਗਿਆ ਫਲਾਣੇ ਪਿੰਡ ਆ ਪਾਹਜ਼ ਬੰਦੇ ਆ ਮੈਨੂੰ ਆ ਪਤਾ ਮੈਨੂੰ ਉਹ ਪਤਾ ਏਸੇ ਭਗਵੰਤ ਮਾਨ ਦੀ ਪੁਲਿਸ ਅੱਜ ਬਾਈ ਲੱਖਾ ਸਿੰਘ ਸਿਧਾਣਾ ਨੂੰ ਘੇਰਾ ਪਾਈ ਖੜੀ ਐ ਕਾਰਨ ਕਾਰਨ ਇਹ ਐ ਕਿ ਬਾਈ ਲੱਖਾ ਸਿੰਘ ਸਿਧਾਣਾ ਕਾਫੀ ਲੰਬੇ ਸਮੇਂ ਤੋਂ ਐ ਸਚਾਈ ਤੇ ਲੜ ਰਿਹਾ ਹੈ ਤੇ ਉਹ ਕਾਲੇ ਪਾਣੀ ਨੂੰ ਜੜੂ ਮਕਾਉਣਾ ਚਾਹੁੰਦਾ ਇਹ ਤਰੀਕੇ ਨਾਲ ਲੜਾਈ ਲੜ ਰਿਹਾ ਹੈ ਪਰ ਭਗਵੰਤ ਮਾਨ ਦੀ ਪੁਲਿਸ ਜਿਹੜਾ ਭਗਵੰਤ ਮਾਨ ਕਹਿੰਦਾ ਮੈਂ ਪਾਣੀ ਆ ਦਾ ਮਸਲੇ ਹੱਲ ਕਰ ਦੂੰਗਾ ਮੈਂ ਐ ਕਰ ਦੂੰਗਾ ਮੈਂ ਬੋਹ ਕਰ ਦੂੰਗਾ ਉਸੇ ਭਗਵੰਤ ਮਾਨ ਦੇ ਹੁਕਮਾਂ ਤਹਿਤ ਅੱਜ ਬਾਈ ਲੱਖਾ ਸਿੰਘ ਸਿਧਾਨ ਨੂੰ ਘਰ ਦੇ ਵਿੱਚ ਢੇਰਾ ਪਾਇਆ ਹੋਇਆ ਕਾਰਨ ਇਹ ਹੈ ਭਗਵੰਤ ਮਾਨ ਤੋਂ ਹੁੰਦਾ ਕੱਖ ਹੈ ਨਹੀਂ ਕਿਉਂਕਿ ਕੱਲੇ ਗੱਪ ਨੇ ਗੱਪ ਕਹਾਣੀਆਂ ਨੇ ਰੋੜ ਦਿੰਦਾ ਤੇ ਚੋਰ ਸਬੋਟਾ ਲੈ ਜਾਂਦਾ ਤੇ ਸਾਡੇ ਵਾਲੇ ਆ ਲੋਕ ਭੇਡਾਂ ਬਣ ਕੇ ਪਿੱਛੇ ਲੱਗ ਜਾਂਦੇ ਆ ਉਮੈ ਨਾ ਭੇਡਾਂ ਨੂੰ ਕਹਦਾ ਓਏ ਉਹੀ ਭਗਵੰਤ ਮਾਨ ਹੈ ਜਿਨੇ ਸਾਡੇ ਮੁੰਡਿਆਂ ਤੇ ਐਨਐਸਏ ਲਾਈ ਤੇ ਉਹੀ ਭਗਵੰਤ ਮਾਨ ਹੈ ਜਿਨੇ ਮਿੱਤਸਾਂ ਨਾਲ ਮੀਟਿੰਗਾਂ ਕੀਤੀਆਂ ਉਹੀ ਭਗਵੰਤ ਮਾਨ ਹੈ ਜਿਨੇ ਤਰਨਤਾਰਨ ਢਿੰਗ ਸਿੰਘਾਂ ਦੇ ਗੁਰਦੁਆਰੇ ਚ ਗੋਲੀਆਂ ਚਲਾਈਆਂ ਇਹ ਉਹੀ ਭਗਵੰਤ ਮਾਨ ਹੈ ਜਿਨੇ ਨਸ਼ਾ ਬਿਲਕੁਲ ਵੀ ਬੰਦ ਨਹੀਂ ਕੀਤਾ ਸਗੋਂ ਸਾਡੇ ਨੌਜਵਾਨ ਉਸੇ ਤਰ੍ਹਾਂ ਹੀ ਮਰ ਰਹੇ ਨੇ ਇਹ ਉਹੀ ਭਗੰਤਮਾਨ ਹੈ ਜਿਹੜਾ ਕਹਿੰਦਾ ਸੀ ਬਦਬੀਆਂ ਰੋਕ ਦੂੰਗਾ ਬਦਬੀਆਂ ਦਾ ਇਨਸਾਫ ਦੇ ਦੂੰਗਾ ਬਦਬੀਆਂ ਦੱਸੋ ਕਿੱਥੇ ਰੁਕੀਆਂ ਨੇ ਤੇ ਅੱਜ ਭਾਈ ਲੱਖਾ ਸਿੰਘ ਸਿਧਾਣਾ ਨੂੰ ਘਰ ਦੇ ਵਿੱਚ ਕੇਰਾ ਪਾਇਆ ਹੋਇਆ ਸੋ ਜਿੰਨੇ ਵੀ ਨੇੜੇ ਤੇੜੇ ਦੇ ਲੋਕ ਐ ਮੈਂ ਬੇਨਤੀ ਕਰਦਾ ਕਿ ਵੱਤ ਤੋਂ ਵੱਧ ਸਿਧਾਣੇ ਪਿੰਡ ਪਹੁੰਚੋ ਤੇ ਕਿਉਂਕਿ ਬਾਈ ਤੁਹਾਡੇ ਲਈ ਲੜ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਇੱਕ ਲਹਿਰ ਖੜੀ ਕਰੋ ਤਾਂ ਜੋ ਬਾਈ ਨੂੰ ਇਹ ਗ੍ਰਿਫਤਾਰ ਕਰਕੇ ਨਾਲ ਜਾ ਸਕਣ ਤੇ ਇਹ ਇਹ ਇਹਨਾਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਸਾਡੇ ਅਨਾਊਂਸਮੈਂਟ ਇਹਨਾਂ ਨੇ ਡਿਬਰੂ ਕਰਦੀਆਂ ਜੇਲ੍ਹਾਂ ਸਿੱਟੇ ਹੋਇਆ ਕਿਉਂ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਕੋਈ ਲੜ ਨਾ ਸਕੇ ਲੜਾਈ ਪੰਜਾਬ ਦੀ ਅੱਜ ਲੱਖਾ ਸਿੰਘ ਸਿਧਾਨਾ ਪੰਜਾਬ ਦੀ ਲੜਾਈ ਲੜ ਰਿਹਾ ਹੈ ਤੇ ਜਾਣ ਬੁੱਝ ਕੇ ਇਹ ਪਾਣੀ ਵਾਲੇ ਮਸਲੇ ਦੇ ਵਿੱਚ ਡਿੱਕੇ ਲਾਏ ਜਾ ਰਹੇ ਨੇ ਸਰਕਾਰ ਵੱਲੋਂ ਕਿਉਂਕਿ ਪਤਾ ਹੈ ਕਿ 3 ਤਰੀਕ ਨੂੰ ਬੰਨ ਮਾਰਨਾ ਹੀ ਮਾਰਨਾ ਹੈ ਕੁਛ ਮਰਜ਼ੀ ਹੋ ਜੇ ਭਾਵੇਂ ਇੱਧਰ ਦੀ ਇੱਧਰ ਹੋ ਜੇ ਯਾਰ ਇਹ ਰੋਜ਼ ਰੋਜ਼ ਦਾ ਰੋਣਾ ਇਹ ਮੁਕਾ ਹੀ ਦੇਣਾ ਲੱਖੇ ਬਾਈ ਨੇ ਬੜਾ ਜਜ਼ਬਾਤੀ ਹੋ ਕੇ ਕਿਹਾ ਸੀ ਕਿ ਪੰਜਾਬ ਮਰ ਰਿਹਾ ਹੈ ਪੰਜਾਬ ਦੇ ਲੋਕੋ ਉਠੋ ਓਏ ਉਹ ਤੁਹਾਡੇ ਲਈ ਬੰਦਾ ਦਿਨ ਰਾਤ ਕਰਕੇ ਲੜ ਰਿਹਾ ਹੈ ਪੁਲਿਸ ਘਰਾਂ ਦੇ ਵਿੱਚ ਆਉਂਦੀ ਹੈ ਪੁਲਿਸ ਤੰਗ ਪ੍ਰੇਸ਼ਾਨ ਕਰਦੀ ਹੈ ਤੇ ਤੁਹਾਡੇ ਲਈ ਲੜ ਰਿਹਾ ਤੇ ਅਸੀਂ ਹੱਥਾਂ ਦੇ ਤਰਕੇ ਬੈਠੇ ਆਂ ਪੰਜਾਬੀਓ ਹੱਥਾਂ ਤੇ ਤਰਕੇ ਸਰਨਾ ਨਹੀਂ ਇਹ ਕਹਿ ਕੇ ਨਹੀਂ ਸਰਨਾ ਆਪਾਂ ਕੀ ਲੈਣਾ ਲੱਖੇ ਹੋਰੀ ਲੜ ਲੈਣਗੇ ਲੱਖੇ ਲੱਖੇ ਹੋਰੀ ਕਰਦਾਂਗੇ ਪਾਣੀ ਨੂੰ ਬੰਦ ਓਏ ਪੰਜਾਬੀਓ ਪਾਣੀ ਐਦਾਂ ਬੰਦ ਹੋਣ ਵਾਲਾ ਨਹੀਂ ਹੈ ਜੇ ਪੂਰਾ ਪੰਜਾਬ ਲੱਗੂਗਾ ਪੰਜਾਬ ਚੇਕਾ ਹੋਊਗਾ ਤਾਂ ਉਹ ਪਾਣੀ ਬੰਦ ਹੋਣਾ ਹੈ ਤਾਂ ਉਹ ਪਾਣੀ ਬੰਦ ਹੋਣਾ ਹੈ ਇਹ ਹੀ ਭਵੰਤਮਾਨ ਵੋਟਾਂ ਤੋਂ ਪਹਿਲਾਂ ਇਹ ਜਾਂਦਾ ਹੁੰਦਾ ਸੀ ਲੱਖੇਬਾਈ ਨਾਲ ਉੱਥੇ ਆ ਸੰਧਵੇਂ ਅਰਗੇ ਹੋਰ ਬਹੁਤ ਐਮਐਲਏ ਆ ਜਿਹੜੇ ਲੱਖੇ ਸਧਾਨੇ ਬਾਈ ਨਾਲ ਉੱਥੇ ਜਾ ਕੇ ਕਹਿੰਦੇ ਸੀ ਇਹ ਪੰਜਾਬ ਲੁੱਟਿਆ ਗਿਆ ਪੰਜਾਬ ਮਾਰਿਆ ਗਿਆ ਇਹ ਸਰਕਾਰ ਕਿਉਂ ਨਹੀਂ ਕਰਦੀ ਇਹ ਸਰਕਾਰ ਕਾਂਗਰਸ ਦੀ ਹੈ ਇਹੀ ਕਦੇ ਭਵੰਤਮਾਨ ਕਹਿੰਦਾ ਸੀ ਜਾ ਕੇ ਕੈਪਟਨ ਨੂੰ ਨਿੰਦਾ ਸੀ ਜਾ ਜੋ ਉਸੇ ਕੁਰਸੀ ਤੇ ਬੈਠੇ ਨੂੰ 3 ਸਾਲ ਹੋ ਗਿਆ ਭਗਵੰਤ ਸਿਆ ਯਾਦ ਕਰ 3 ਸਾਲ ਹੋ ਗਿਆ 3 ਸਾਲਾਂ ਦੇ ਵਿੱਚ ਤੂੰ ਪੰਜਾਬ ਦਾ ਕੱਖ ਨਹੀਂ ਸਵਾਰ ਸਕਿਆ ਪਰ ਤੇਰੇ ਭਖਤ ਤੇਰੀਆਂ ਭੇਡਾਂ ਤੇਰੇ ਮਗਰ ਮੈਂ ਮੈਂ ਕਰਦੇ ਫਰੀ ਜਾਂਦੇ ਕਿਉਂਕਿ ਇਹਨਾਂ ਨੇ ਚੌਧਰਾਂ ਤੋਂ ਦੇ ਰੱਖੀਆਂ ਨੇ ਇਹਨਾਂ ਦੀ ਥਾਣੇ ਦਰਬਾਰੇ ਚੱਲਦੀ ਐ ਇਹ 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 ਚਾਰ ਪੈਸੇ ਕਮਾ ਰਹੇ ਨੇ ਇਹਨਾਂ ਨੂੰ ਚੌਧਰਾਂ ਦੇ ਜਿਹੜੇ ਭੁੱਖੇ ਆ ਉਹ ਬੋਲਦੇ ਨੇ ਤੇਰੇ ਮਗਰ ਮੈਂ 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 ਕਰਦੇ ਫਰੀ ਜਾਂਦੇ ਭੇਡਾਂ ਬਣੇ ਫਰੀ ਜਾਂਦੇ ਪਰ ਜਦੋਂ ਤੱਕ ਇਹ ਆਵਾਜ਼ ਚਲਦੇ ਆਂ ਪੰਜਾਬ ਦੀ ਗੱਲ ਕਰਾਂਗੇ ਇਹ ਇਹ ਆਵਾਜ਼ ਇਦਾਂ ਦਬਣ ਵਾਲੀ ਨਹੀਂ ਇੱਥੇ ਇਕੱਲੇ ਲੱਖੇ ਨੂੰ ਗ੍ਰਿਫਤਾਰ ਕਰ ਲੋਂਗੇ ਪੂਰਾ ਪੰਜਾਬ ਹੀ ਲੱਖੇ ਪੂਰਾ ਪੰਜਾਬ ਹੀ ਲੱਖੇ ਸਦਾਨੇ ਨਾਲ ਭਰਿਆ ਹੋਇਆ ਸੋ ਭਵੰਤ ਸਿੰਘ ਇਹ ਤੇਰੀ ਬਹੁਤ ਵੱਡੀ ਨਲਕੀ ਹੈ ਸਭੋਂ ਅੱਗੇ ਹੋ ਕੇ ਤੂੰ ਕਰਨਾ ਤਾਂ ਕੀ ਸੀ ਸਵਾਰਨਾ ਤਾਂ ਕੀ ਸੀ ਕਹਿਣਾ ਸੀ ਕਿ ਆ ਮੈਂ ਅੱਗੇ ਹੋ ਕੇ ਚੱਲਦੇ ਆਂ ਲੱਖੇ ਸਿਆ ਤੁਸੀਂ ਪਿੱਛੇ ਚੱਲੋ ਆਪਾਂ ਕਰਦੇ ਆਂ ਇਹਦਾ ਹੱਲ ਪਰ ਭਵੰਤ ਸਿੰਘ ਤੂੰ ਤਾਂ ਖਿਜਾ ਪਟਣ ਲੱਗ ਗਿਆ ਓਏ ਤੂੰ ਤਾਂ ਪਰਚੇ ਪਾਉਣ ਲੱਗਾ ਘਰਾਂ ਦੇ ਵਿੱਚ ਪੁਲਿਸ ਭੇਜਣ ਲੱਗ ਗਿਆ ਭਵੰਤ ਸਿੰਘ ਇਹ ਬਹੁਤ ਮਾੜੀਆਂ ਗੱਲਾਂ ਨੇ ਇਹਦੇ ਨਤੀਜੇ ਮਾੜੇ ਨਿਕਲਣਿਆ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹਣਾ ਕਿ ਉਹ ਪੰਜਾਬੀਓ ਓਏ ਪੰਜਾਬੀਓ ਕਦੋਂ ਜਾਗੋਗੇ ਉਹ ਕਦੋਂ ਅਕਲ ਨੂੰ ਹੱਥ ਮਾਰੋਗੇ ਕਦੋਂ ਉੱਠੋਗੇ ਇਹ ਇਹ ਗਹਿਰੀ ਨੀਂਦ ਦੇ ਵਿੱਚੋਂ ਇਹ ਘਰ ਘਰ ਕੈਂਸਰ ਕਾਲੇ ਪੀੜੀਏ ਬਿਮਾਰੀਆਂ ਤੁਹਾਡੇ ਘਰਾਂ ਦੇ ਬੂਹਿਆਂ ਤੇ ਖੜੀਆਂ ਨੇ ਯਾਰ ਤੇ ਤੁਸੀਂ ਉੱਠ ਕੇ ਉਹ ਬਿਮਾਰੀ ਨੂੰ ਪਿੱਛੇ ਨਹੀਂ ਟੱਕ ਸਕਦੇ ਸਗੋਂ ਲਾਜ਼ਾ ਰਹੇ ਹੋ ਓਏ ਜਫੀਆਂ ਪਾਪਰ ਜਾ ਰਹੇ ਹੋ ਕੈਂਸਰ ਨਾਲ ਮਰਦਾ ਕੋਈ ਮਰੇ ਕਾਲੇ ਪੀਲੇ ਹੁੰਦੇ ਨੇ ਹੁਣ ਦੋ ਲੱਖੇ ਸਿਧਾਣਾ ਦੇ ਬਾਈ ਨੂੰ ਪੁਲਿਸ ਚੱਕਦੀ ਆ ਚੱਕਣ ਦੋ ਕਿਉਂਕਿ ਲੋਕਾਂ ਨੇ ਕੀ ਲੈਣਾ ਤਮਾਸ਼ਾ ਦੇਖਣਾ ਓਏ ਪਰ ਭਰਾਓ ਇਹ ਤਮਾਸ਼ੇ ਵਾਲੀ ਗੱਲ ਨਹੀਂ ਹੈ ਇਹ ਇਸ ਵਰਤ ਤਮਾਸ਼ੇ ਵਾਲੀ ਗੱਲ ਨਹੀਂ ਹੈ ਲੱਖਾ ਸਿਧਾਣਾ ਦਿਲ ਦੇ ਵਿੱਚ ਸਮੋਈ ਬੈਠਾ ਪੰਜਾਬ ਦਾ ਦਰਦ ਓਏ ਤੁਹਾਡੇ ਲਈ ਲੜ ਰਿਹਾ ਓਦੇ ਘਰੇ ਤਾਂ ਉਥੋਂ ਪਾਣੀ ਨਹੀਂ ਜਾਂਦਾ ਓਦੇ ਬੱਚੇ ਤਾਂ ਪੀਂਦੇ ਨਹੀਂ ਤਾਂ ਪਰਿਵਾਰ ਤਾਂ ਪੀਂਦਾ ਨਹੀਂ ਓਏ ਪਰ ਪੰਜਾਬੀਓ ਲੜਕੀ ਦੀ ਖਤਰ ਰਿਹਾ ਓਏ ਲੜਕੀ ਦੀ ਖਤਰ ਰਿਹਾ ਜੇ ਇਕੱਠੇ ਹੋਵਾਂਗੇ ਜੇ ਜਾਗੋਗੇ ਤਾਂ ਇਹ ਸਰਕਾਰ ਨੂੰ ਪਿਛੇ ਤੱਕ ਦਾਂਗੇ ਐਡੀ ਕੋਈ ਗੱਲ ਹੈ ਨਹੀਂ ਐਡੀ ਕੋਈ ਗੱਲ ਹੈ ਨਹੀਂ ਜੇ ਪੰਜਾਬ ਇਕੱਠਾ ਹੋ ਜਾਏ ਇੱਕ ਝੰਡੇ ਹੇਠ ਯੁਰਤਾ ਦਿਖਾ ਦਈਏ ਇਹ ਅਣਖਾਂ ਗੈਰਤਾਂ ਦਖਾ ਦੀ ਸਰਕਾਰ ਨੂੰ ਇਸ ਭਗਵੰਤ ਮਾਨ ਨੂੰ ਅਖੋਤੀ ਇਨਕਲਾਬੀ ਨੂੰ ਜਿਹੜਾ ਕਹਿੰਦਾ ਸੀ ਇਨਕਲਾਬ ਲੈ ਕੇ ਆਵਾਂਗੇ ਪਾਕਿਸਤਾਨ ਦੀ ਸੋਚ ਤੇ ਚੱਲ ਰਹੇ ਆ ਮੈਂ ਇਸ ਝੂਠੇ ਇਨਕਲਾਬੀ ਨੂੰ ਪੁੱਛਣਾ ਚਾਹਣਾ ਉਹ ਝੂਠੇ ਇਨਕਲਾਬੀ ਆ ਤੂੰ ਇੱਕ ਬਿਆਨ ਦੇ ਰਿਹਾ ਸੀ ਇੱਕ ਦਿਨ ਕਿ ਮੈਂ ਫਲਾਣੇ ਪਿੰਡ ਦੇ ਵਿੱਚ ਗਿਆ ਜੀ ਬਹੁਤ ਦਰਦ ਹੈ ਉੱਥੇ ਪੋਲੀਓ ਹੋ ਗਏ ਬੱਚਿਆਂ ਨੂੰ ਅਪਾਹਜ ਬੱਚੇ ਪੈਦਾ ਹੁੰਦੇ ਆ ਉਹ ਮੈਂ ਪੁੱਛਣਾ ਚਾਹਣਾ ਤੇਰੀ ਸੋਚ ਹੀ ਅਪਾਹਜ ਹੋ ਗਈ ਹੈ ਤੇਰੀ ਸੋਚ ਅਪਾਹਜ ਹੋ ਗਈ ਹੈ ਭਵੰਤ ਸਿੰਘ ਆ ਜਿਹੜੇ ਕੰਮਾਂ ਤੇ ਤੂੰ ਅੱਜ ਚੱਲ ਪਿਆ ਹੈ ਜਿਹੜੇ ਕੰਮਾਂ ਤੇ ਤੂੰ ਚੱਲ ਪਿਆ ਇਹ ਬਿਆੰਤੇ ਵਾਲੇ ਕੰਮ ਹੈ ਉਹ ਵੀ ਨੌਜਵਾਨੀ ਤੇ ਇਦਾਂ ਹੀ ਲੱਗਦਾ ਸੀ ਉਹ ਵੀ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਕਰਕੇ ਲੈ ਜਾਂਦਾ ਸੀ ਉਹਨੇ ਵੀ ਸਾਡੇ ਨੌਜਵਾਨ ਬਹੁਤ ਸੀਧ ਕੀਤੇ ਆ ਤੇ ਉਸੇ ਕੰਮਾਂ ਤੇ ਭਵੰਤ ਸਿੰਘ ਤੂੰ ਚੱਲ ਪਿਆ ਤੂੰ ਦੂਜਾ ਬਿਆੰਤ ਹੈ ਦੂਜਾ ਬਿਆੰਤ ਹੈ ਪਰ ਪੰਜਾਬ ਦੇ ਲੋਕੋ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਮੈਂ ਹੱਥ ਜੋੜਦਾ ਕਿ ਇੱਕ ਤਾਂ ਸੋਸ਼ਲ ਮੀਡੀਆ ਤੇ ਆਪਾਂ ਲਹਿਰ ਖੜੀ ਕਰ ਦਈਏ ਕਿ ਅਸੀਂ ਲੱਖੇ ਸਧਾਣੇ ਬਾਈ ਨੂੰ ਗਿਰਫਤਾਰ ਨਹੀਂ ਹੋਣ ਦੇਵਾਂਗੇ ਪੂਰਾ ਪੰਜਾਬ ਉਹਦੇ ਨਾਲ ਹੈ ਤੇ ਪੂਰਾ ਪੰਜਾਬ ਜਿੱਦੇ ਹਵਾਜ਼ ਮਾਰੂਗਾ ਵਨ ਮਾਰਨ ਦੇ ਲਈ ਤੇ ਪੂਰਾ ਪੰਜਾਬ ਉੱਠ ਕੇ ਆਊਗਾ ਇਹ ਗੱਲ ਸੋਸ਼ਲ ਮੀਡੀਆ ਤੇ ਜ਼ਰੂਰ ਭਰავੋ ਦੱਸ ਦੋ ਸੋਸ਼ਲ ਮੀਡੀਆ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ ਜੇ ਸਹੀ ਵਰਤਿਆ ਜਾਵੇ ਪਰ ਅਸੀਂ ਸਹੀ ਨਹੀਂ ਵਰਤਦੇ ਜੇ ਸੋਸ਼ਲ ਮੀਡੀਆ ਸਹੀ ਵਰਤਿਆ ਜਾਵੇ ਤਾਂ ਬਹੁਤ ਕੁਝ ਹੋ ਜਾਂਦਾ ਹੈ ਬਹੁਤ ਵੱਡੀਆਂ-ਵੱਡੀਆਂ ਗੱਲਾਂ ਹੋ ਜਾਂਦੀਆਂ ਨੇ ਪਰ ਅਸੀਂ ਸਹੀ ਨਹੀਂ ਵਰਤਦੇ ਅਸੀਂ ਗੰਦਮੰਦ ਬਹੁਤ ਸ਼ੇਅਰ ਕਰ ਦਿੰਨੇ ਆਂ ਅਸੀਕੇ ਸਾਇਕ ਦੀ ਵੀਡੀਓ ਕਰਨੀ ਆ ਤਾਂ ਸ਼ੇਅਰ ਕਰਦਨੇ ਆ ਪਰ ਚੰਗੀਆਂ ਗੱਲਾਂ ਭਰਾਵੋ ਸ਼ੇਅਰ ਹੀ ਨਹੀਂ ਕਰਦੇ ਤੁਸੀਂ ਯਾਰ ਚੰਗੀਆਂ ਚੀਜ਼ਾਂ ਨੂੰ ਕੋਈ ਦੇਖ ਕੇ ਰਾਜ਼ੀ ਨਹੀਂ ਯਾਰ ਪੰਜਾਬੀਓ ਲੱਖੇ ਸਦਾਣੇ ਦੇ ਘਰੇ ਇਸ ਟੈਂਪਲਸ ਆ ਰਹੀ ਹੈ ਕਿਦੇ ਲਈ ਪੰਜਾਬ ਦੇ ਲਈ ਪੰਜਾਬੀਆਂ ਲਈ ਪੰਜਾਬੀਆਂ ਦੀ ਸਿਹਤ ਦੇ ਲਈ ਪੰਜਾਬੀਆਂ ਦੇ ਬੱਚੇ ਉਹ ਕਹਿੰਦਾ ਪਹਾਜ਼ ਨਹੀਂ ਹੋਣ ਦੇਣੇ ਪੰਜਾਬੀਆਂ ਦੇ ਬੱਚਿਆਂ ਨੂੰ ਜੰਮਦਿਆਂ ਨੂੰ ਕਾਲਾ ਪੀਲਾ ਨਹੀਂ ਹੋਣ ਦੇਣਾ ਕੈਂਸਰ ਨਹੀਂ ਹੋਣ ਦੇਣਾ ਤਾਂ ਭਜਾ ਭਰਾ ਉਹ ਤੁਹਾਡੇ ਲਈ ਲੜ ਰਿਹਾ ਓਏ ਤਾਂ ਤੁਹਾਡੇ ਲਈ ਲੜ ਰਿਹਾ ਹੈ ਕਿੱਦਾਂ ਅਕਲ ਨੂੰ ਹੱਥ ਮਾਰੋਗੇ ਉਹ ਕਿੱਦਾਂ ਪੰਜਾਬੀ ਉਹ ਕਿੱਦਾਂ ਉੱਠ ਖੜੋ ਅਜੇ ਵੀ ਟਾਈਮ ਹੈ ਉੱਠ ਖੜੋ ਓਏ ਉੱਠ ਖੜੋ ਅਜੇ ਵੀ ਟਾਈਮ ਹੈ ਸੋ ਅਗਲੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਸੋ ਬਾਈ ਲੱਖਾ ਸਿੰਘ ਸਿਧਾਨਾ ਦੇ ਘਰ ਇਸ ਟਾਈਮ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ ਪਹਿਲਾਂ ਘਟਸੀ ਦੇ ਦੁਆਰੇ ਆ ਗਏ ਨੇ ਤੇ ਅਪਡੇਟ ਜੁੜੇ ਰਹੋ ਪੇਜ ਦੇ ਨਾਲ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਇਸੇ ਪੇਜ ਤੇ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ ਸੋ ਭਰਾਵੋ ਜਿਹੜੇ ਨੇੜੇ ਦੇ ਨੇ ਉਹ ਜ਼ਰੂਰ ਪਾਈ ਸਿਧਾਣੇ ਜਾ ਕੇ ਬਾਈ ਸਿਧਾਣੇ ਦਾ ਸਾਥ ਦਿਓ ਐਨੀ ਇੱਕ ਬੇਨਤੀ ਹੈ ਸੀ ਜ਼ਰੂਰ ਸੋਸ਼ਲ ਮੀਡੀਆ ਤੇ ਇਹ ਗੱਲ ਨੂੰ ਪਖਾਵਾ ਦਿਓ ਕਿ ਲੱਖਾ ਸਿਧਾਣਾ ਜੋ ਪਾਣੀਆਂ ਦੀ ਲੜਾਈ ਲੜ ਰਿਹਾ ਹੈ ਲੰਬੇ ਸਮੇਂ ਤੋਂ ਇਹ ਤਿੰਨ ਤਰੀਕ ਨੂੰ ਬੰਨ ਮਾਰਨਾ ਤੇ ਉਸ ਤੋਂ ਪਹਿਲਾਂ ਹੀ ਪੁਲਿਸ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਦੱਬਣਾ ਚਾਹੁੰਦੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਉਹਨਾਂ ਨੂੰ ਰੋਕਣਾ ਚਾਹੁੰਦੀ ਹੈ ਪਰ ਇਹ ਲੜਾਈ ਬਹੁਤ ਲੰਬੀ ਹੈ ਇਹ ਰੁਕਿਆ ਨਹੀਂ ਰੁਕਦੀ ਇੱਥੇ ਸਾਰਾ ਪੰਜਾਬ ਹੀ ਲੱਖਾ ਰੋਲ ਅਦਾ ਕਰੂਗਾ ਇਹ ਇਹ ਮੈਂ ਤੁਹਾਨੂੰ ਯਕੀਨ ਨਾਲ ਕਹਿਣਾ ਭਵੰਤ ਸਿੰਘ ਆ ਇਸ ਵਾਰ ਲੱਖਾਂ ਸਦਾਣਾ ਕੱਲਾ ਨਹੀਂ ਪੂਰਾ ਪੰਜਾਬ ਦੇ ਨਾਲ ਹੈ ਪੰਜਾਬ ਦੀ ਨੌਜਵਾਨੀ ਉਹਦੇ ਨਾਲ ਹੈ ਪੰਜਾਬ ਦੀ ਨੌਜਵਾਨੀ ਨੂੰ ਪਤਾ ਲੱਗਿਆ ਅਸਲੀ ਇਨਕਲਾਬੀ ਕੌਣ ਹੈ ਅਸਲੀ ਕੰਮ ਕਿਹੜੇ ਕਰਦਾ ਅਸਲੀ ਮੁੱਦਿਆਂ ਤੇ ਕੌਣ ਲੜਦਾ ਹੈ ਇੱਥੇ ਗੀਤ ਸਟੇਜਾਂ ਦੇ ਉੱਤੇ ਕੌਣ ਸੁਣਾਉਂਦਾ ਇਹ ਸਭ ਨੂੰ ਪਤਾ ਲੱਗ ਚੁੱਕਿਆ ਸੋ ਇਸ ਕਰਕੇ ਪੰਜਾਬੀਓ ਕੈਮ ਰਹੋ ਅ ਜਿਹੜੇ ਇਰਾਦੇ ਨੇ ਮਜ਼ਬੂਤ ਰੱਖਿਓ ਕਿਉਂਕਿ ਜੇਲ੍ਹਾਂ ਥਾਣੇ ਸਾਨੂੰ ਬਹੁਤਾ ਟਾਈਮ ਡੱਕ ਨਹੀਂ ਸਕਦੇ ਜਿਨ੍ਹਾਂ ਲੜਾਈ ਹੱਕਾਂ ਦੀ ਲੜਨੀ ਹੁੰਦੀ ਹੈ ਜੇਲ੍ਹਾਂ ਥਾਣੇ ਉਹਨਾਂ ਨੂੰ ਰੋਕ ਨਹੀਂ ਸਕਦੇ ਹੁੰਦੇ ਜੇਲ੍ਹਾਂ ਥਾਣਿਆਂ ਦਾ ਨਾਂ ਡਰ ਹੁੰਦਾ ਜੋਧਿਆਂ ਨੂੰ ਤੇ ਇਹ ਜੇਲ੍ਹਾਂ ਥਾ ਜੇਲਿਆਂ ਥਾਣਿਆਂ ਦੇ ਡਰਬੇ ਭਾਤ ਸਾਂ ਕਿਸੇ ਹੋਰ ਨੂੰ ਦਿਓ ਅਸੀਂ ਵਨ ਮਾਰ ਕੇ ਹੀ ਹਟਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ